ਗਗਨੀ।
ਹਾਂ।
ਆ ਤਾਂ ਚੱਕ ਥੱਲੇ ਸਾਫ਼ ਕਰ।
ਜਾਣ ਜਾਣ ਕੇ ਦੇਖੀ ਹੁਣ।
ਇੱਥੇ ਤਾਂ ਮਾੜਾ ਮੋਟਾ ਹੀ ਆ।
ਹੈ ਬੀਬੀ?
ਇਹ ਤਾਂ ਵਿਹਲਾ ਖਾਣਾ ਸੁਣਨਾ।
ਹਾਂ, ਹੁਣ ਕੱਦਾ ਮੰਜੇ ਤੇ ਮਾਸੜ ਬੈਠਾ, ਹੁਣ ਮਾਸੜ ਨੇ ਮੰਜਾ ਚੱਕਤਾ।
ਮੰਜਾ ਕਿੱਥੇ ਆ ਉਹ?
ਜੋ ਮਰਜ਼ੀ ਹੈ ਇਹ।
ਇੱਥੋਂ ਕੱਢਿਆ ਵਾ, ਮਾੜਾ ਮੋਟਾ ਹੀ ਆ।
ਮਾਸੀ ਸੁੰਬਰੀ
ਆਹ ਦੇਖ, ਆਹ ਦੇਖੀ ਕਿਵੇਂ ਆ ਦੇ ਸਮਾਰ ਕੇ ਕੱਢ।
ਆ ਦੇਖੀ, ਜਦ ਮਾਸੀ ਸੁੰਬਰੀ ਤੀ ਜਦ ਮਾਸੜ ਕੁਛ ਨਹੀਂ ਬੋਲ ਰਿਹਾ ਤਾਂ ਮਾਸੀ ਵੀ ਤਾਂ ਆ ਦੇਖ, ਲੈ ਲਓ ਪਤਾ।
ਉਹ ਤਾਂ ਘਰ ਵਾਲੀ ਆ ਮੇਰੀ।
ਸੁਣ ਲਿਆ। ਹੁਣ ਨਹੀਂ ਮੈਂ ਜਮਾ ਵੀ ਜਿੱਥੇ ਕਹੂੰ ਮਾਸੜ ਉੱਥੇ ਸੁੰਬਰਦੀ। ਆਪਣੀ ਮਰਜ਼ੀ ਨਾਲ ਸੁੰਬਰੂੰਗੀ।
ਆਹ ਦੇਖ, ਦੇਖੀ, ਆਹ ਦੇਖ।
ਮੈਂ ਨਹੀਂ ਸੁਣਨਾ।
ਉਹ ਆਹ ਦੇਖ ਤਾਂ ਸਹੀ।
ਨਾ ਨਾ, ਮੈਂ ਆਂਦੀ ਹੋਈ ਨਹੀਂ। ਮੈਂ ਤਾਂ ਮੇਰੀ ਨਾਨੀ ਦੀ ਸੁਣੂੰਗੀ।
ਇਹ
ਠੀਕ ਹੈ, ਠੀਕ ਹੈ ਬੀਬੀ। ਮੈਂ ਤਾਂ ਜਿਵੇਂ ਮੇਰੀ ਨਾਨੀ ਕਹੂ ਉਵੇਂ ਕਹੂੰ। ਆਪਣੀ ਮਰਜ਼ੀ ਨਾਲ ਕੰਮ ਕਰੋ, ਜਿਹਨੇ ਉਰੇ ਆ ਕੇ ਕੰਮ ਕਰਨਾ ਹੈ ਬਈ।
ਕਿਵੇਂ ਲੱਗਿਆ ਤੈਨੂੰ ਸਾਡਾ ਵਿਹੜਾ ਸੁੰਬਰਨ ਨੂੰ? ਉਹ ਇੱਥੇ ਨੂੰ ਤਾਂ ਕਰਿਆ ਵਾ।
ਨਾਲੇ ਅਸੀਂ ਕੰਮ ਕਰ ਰਹੇ ਹਾਂ, ਨਾਲੇ ਅਸੀਂ ਆਪਣੀ ਮਰਜ਼ੀ ਵੀ ਨਾ ਚਲਾਈਏ, ਹੈ।
ਤੇ ਕੰਮ ਕਰਨਾ, ਸਾਫ਼ ਤਾਂ ਕਰੋ।
ਸਾਫ਼ ਹੀ ਕਰ ਰਹੇ ਆ। ਆ ਦੇਖੋ ਚੁੱਲ੍ਹੇ ਕਿੰਨੇ ਸੋਹਣੇ ਬਣਾਤੇ। ਮੈਂ ਵਿਹੜਾ ਕਿੰਨਾ ਸੋਹਣਾ ਕਰ ਰਹੀ ਆ।
ਕਿਹੜਾ ਸੋਹਣਾ ਕਰਤਾ, ਹੁਣ ਇੱਥੋਂ ਦੋ ਝਾੜੂ ਨਹੀਂ ਮਾਰੇ ਅਜੇ।
ਚਲੋ ਜੀ, ਅੱਜ ਕੀ ਬਣਾ ਰਹੀ ਆ?
ਆਲੂ ਵਾਲੇ ਪਰੌਂਠੇ, ਪਤਾ ਤਾਂ ਹੈ ਸਵੇਰ ਦਾ।
ਅੱਜ ਇਹ ਨਹੀਂ ਉਹ ਕਰਦੀ।
ਵੀਡੀਓ।
ਇਹ ਚ ਉਹ ਨਹੀਂ ਪਾਉਂਦੇ ਹੁੰਦੇ, ਮੈਂ ਤਾਂ ਪਾ ਲੈਂਦੀ ਹੁੰਦੀ।
ਕੀ?
ਆਪਣਾ ਆਪਣਾ ਹੁੰਦਾ ਜੀ, ਵਧੀਆ।
ਕੀ ਕੀ?
ਹਲਦੀ।
ਹਲਦੀ ਹਾਂ ਪਾ ਲੈਂਦੇ ਆ, ਪਰ ਹੁਣ ਮੈਂ ਬਿਨਾਂ ਤੇ ਹਰੀਆਂ ਮਿਰਚਾਂ ਪਾਈ ਨਹੀਂ।
ਮਿੱਠੀਆਂ ਰੋਟੀਆਂ।
ਫੇਰ ਨਹੀਂ ਹਲਦੀ ਪਾਉਂਦੀ ਮੈਂ।
ਮਿੱਠੀਆਂ ਰੋਟੀਆਂ।
ਹਾਂ, ਆਟਾ ਗੁੰਨਤਾ ਬਹੁਤ ਸੋਹਣਾ।
ਵਧੀਆ ਸਗੋਂ।
ਇੰਨਾ ਵੀ ਬਹੁਤ ਆ, ਫਿਰ ਪਿਆ ਰਹੂਗਾ। ਮੈਂ ਕਿਹਨੇ ਖਾਣੀ ਆ? ਬੀਬੀ ਨੇ ਲੈਣੀ ਹੋਊਗੀ, ਨਾਨੀ ਨੇ ਇੱਕ ਦੋ ਲਾ ਲਈ ਜੇ ਲੈਣੀ।
ਉਹਨੇ ਹੀ ਲੈਣੀ ਆ ਬੀਬੀ ਨੇ।
ਆਪਣੀ ਬੀਬੀ ਨੇ?
ਹਾਂ।
ਉਹਨੇ ਮੰਗੀ ਹੈ?
ਹਾਂ।
ਮੈਨੂੰ ਲੱਗੀ ਤੇ ਦੂਈ ਬੀਬੀ ਨੇ।
ਨਾ, ਕਹਿੰਦੀ ਮਿੱਠੀਆਂ ਰੋਟੀਆਂ।
ਅੱਛਾ।
ਮੈਂ ਕਿਹਾ ਚੱਲ ਮਿੱਠੀਆਂ ਲਾ।
ਆਹੋ, ਦੂਈ ਨੇ ਵੀ ਲੈਣੀ ਹੋਊਗੀ ਇੱਕ ਦੀ, ਉਹ ਲੈ ਲੂ ਫਿਰ।
ਲੈ ਇਹਨੂੰ ਉੱਤੇ ਰੱਖ ਦੇ ਸਾਈਡ ਤੇ। ਯੂ ਵੀ।
ਚਲੋ ਕੰਮ ਯੂ ਵੀ ਹੁਣ ਬਿਠਾਤਾ ਉਹਨੂੰ, ਟਾਈਮ ਦਿਆ ਵਾ ਤਾਂ ਵੀ 9:15 ਲੈਪਟਾਪ ਤੇ ਬਹਿ ਜੀ, ਚੱਲ ਫਿਰ ਰੋਟੀ ਬਣਾਉਂਗੀ, ਫਿਰ ਰੋਟੀ ਖਾਓ। ਹੁਣ ਰੋਟੀ ਖਾ ਲਿਓ, ਮੈਂ ਰੋਟੀ।
ਅੱਛਾ, ਹੁਣ ਚੱਲ ਦੁਬਾਰਾ ਬਣਾ। ਚਲੋ ਜੀ, ਬਣਾ ਖਾ ਲਈਆਂ ਆਲੂ ਵਾਲੀਆਂ ਰੋਟੀਆਂ?
ਬਹੁਤ ਵਧੀਆ ਨੇ।
ਗਗਨੀ ਨੇ ਬਣਾਈਆਂ ਮੈਨੇ। ਆਪਾਂ ਬਾਹਰ ਹੋ ਗਏ ਆ। ਬੀਬੀ ਬੈਠੀ ਆ, ਮਿੱਠੀਆਂ ਰੋਟੀਆਂ ਖਾਣੇ ਨੇ ਕਹਿੰਦੀ, ਮੈਂ ਆਲੂ ਵਾਲੀ ਖਾਣੀ ਨਹੀਂ। ਬੀਬੀ, ਵਧੀਆ ਲੱਗੀਆਂ? ਬੀਬੀ ਤੋਂ ਚੱਬੀਆਂ ਨਹੀਂ ਜਾਂਦੀਆਂ ਹੈਗੀਆਂ। ਇੱਕ ਬੀਬੀ ਸਾਡੀ ਬਿਮਾਰ ਹੋ ਗਈ।
ਉਹ ਹੁਣ ਕਹਿੰਦੀ ਮੈਂ ਠਹਿਰ ਕੇ ਖਾਊਂਗੀ, ਹੁਣ ਮੈਂ ਪੁੱਛ ਕੇ ਆਈ ਤੀ ਉਹਨੂੰ।
ਅੱਧਾ ਲੈ ਕੇ ਪਰ ਅੱਧਾ ਉੱਥੋਂ ਹੀ ਕਰ ਲਈ।
ਅੱਧਾ। ਓਕੇ, ਉਹ ਸਿਸਟਮ ਹੈ ਨਹੀਂ ਕਾਰ ਚ ਕਿਵੇਂ ਹੋਟਲਾਂ 'ਚ।
ਹਾਂ, ਅੱਧੀ ਨਹੀਂ ਕਰ ਦਿੰਦੇ ਪਰੌਂਠਾ ਗੱਬੇ ਵੱਢਿਆ ਹੁੰਦਾ।
ਉਹ ਲਿਆਣੀ ਪੈਂਦੀ ਆ ਉਹ ਚਰਖੜੀ ਜੀ।
ਹਾਂ ਹਾਂ, ਗਗਨੀ ਨੂੰ ਕਿਹਾ ਕਿ ਵੱਢ ਕੇ ਕਿਹਾ ਮਾਸੜ ਨੇ ਕਿਹਾ।
ਹੂੰ। ਅੱਛਾ ਗਗਨੀ, ਅੱਧਾ ਪਰੌਂਠਾ ਕਰੀ।
ਮੈਂ ਕਿਹਾ ਇਹਦਾ ਮੁੰਡਾ ਰੋਟੀ ਖਾਂਦਾ ਨਹੀਂ।
ਗਗਨੀ ਲਾ ਰਹੀ ਹੈ ਆਲੂ ਵਾਲੇ ਪਰੌਂਠੇ। ਮਿੱਠਾ ਰੋਟੀਆਂ ਲਾਈਆਂ ਨੇ ਨਾਨੀ ਨੂੰ ਆਪਣੀ ਨੂੰ।
ਮੈਂ ਕਿਹਾ ਮੈਂ ਦੇ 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 ਰੋਟੀ ਨਾਲ।
ਲੱਕੜ ਬਣੀ ਪਈ ਹੈ ਮੇਰੀ।
ਹੋਰ ਚੱਬੀ ਨਹੀਂ ਗਈ ਹੈਗੀ ਮਾਸੜ ਤੋਂ।
ਮੈਂ ਘੱਟ ਗੁੰਨਦੀ ਆ, ਮੈਂ ਕਿਹੜਾ ਗੁੰਨਦੀ ਆ, ਮੈਂ ਗੁਲਗੁਲੇ ਵਧੀਆ ਬਣਾਉਂਦੀ ਆ।
ਉਹ ਤਾਂ ਇੱਕ ਥੋੜਾ ਪਤਲਾ ਰੱਖੇ, ਕਾੜਾ ਹੋ ਜਾਂਦਾ ਹੁੰਦਾ ਆਟਾ।
ਬਹੁਤ ਪਤਲਾ ਕਰਿਆ ਤਾਂ ਮੈਂ,
ਇੱਕ ਪਹਿਲ ਉਹ ਕਰ ਲੈ।
ਐਨਾ ਪਤਲਾ ਕਰਿਆ, ਮੈਨੂੰ ਪਤਾ ਵੀ ਐਨਾ ਮੈਨੂੰ ਪਤਾ ਵੀ ਕਿਹੜਾ ਹੋ ਜਾਂਦਾ।
ਹਾਂ, ਇੱਕ ਨਾ ਪਤਾ ਕੀ ਐ, ਇੰਨੀ ਕੁ ਚੁਟਕੀ ਉਹਦੀ ਪਾ ਲਵੇ ਮਿੱਠੇ ਸੋਡੇ ਦੀ।
ਪਤਲਾ ਬਹੁਤ ਕਰਿਆ ਮੈਂ। ਮਿੱਠੇ ਸੋਡਾ ਪਾਉਣਾ ਮਾਮਾ।
ਹੂੰ। ਮੇਰੇ ਵੀ ਨੀ ਯਾਦ ਰਿਹਾ ਵੀ ਤੂੰ ਆਟਾ ਹਲੇ, ਮੈਂ ਕਿਹਾ ਚੱਲ ਉੱਥੇ ਬੈਠੀ ਦੀ ਤੂੰ।
ਮਾਸੀ ਹੁਣ ਤੂੰ ਵੀ ਖਾ ਲਾ। ਨਾ ਨਾ, ਮੈਂ ਤਾਂ ਬਸ ਵੀਡੀਓ ਪਾ ਕੇ ਜਦੇ ਆ ਗਈ ਗੁੰਨਣ। ਮੈਂ ਕਿਹਾ ਭੁੱਖ ਲੱਗ ਰਹੀ ਹੋਣੀ ਸਾਰਿਆਂ ਨੂੰ, ਬੀਬੀ ਵੀ ਫਿਰ ਮੈਨੂੰ ਕਦੀ ਪੁੱਛ ਰਹੀ ਦਵਾਈ ਲੈ ਕਿਹੜੀ ਲੈਣੀ ਆ।
ਹੂੰ।
ਚੱਲ ਮਾਸੀ ਹੁਣ ਤੂੰ ਵੀ ਖਾ ਲਾ ਰੋਟੀ।
ਠੀਕ ਆ।
ਯੂਵੀ ਨੇ ਤਾਂ ਖਾਣੀ ਨਹੀਂ।
Okay bye. ਹਾਂ ਬਈ, ਕੀ ਦੇਖ ਰਿਹਾ ਨਾਲੇ ਤੂੰ? ਵਧੀਆ ਲੱਗੀ? ਵਧੀਆ ਹੀ ਲੱਗਣੇ ਨੇ, ਤੇਰੀ ਮੰਮੀ ਬਣਾ ਰਹੀ ਹੈ ਜ਼ਿਆਦਾ।
ਲੋ ਜੀ, ਸ਼ਾਮ ਦੇ ਵੱਜ ਗਏ 3:30 ਤੇ ਹੁਣ ਦਾਲ ਧਰਨੀ ਤੀ। ਪਹਿਲਾਂ ਹਾਰੇ 'ਚ ਪਤੀਲਾ ਭਾਰੀ ਤਾਂ ਇਸ ਕਰਕੇ ਬੀਬੀ ਨੇ ਮਨਾ ਕਰਤਾ ਵੀ ਭਾਰੀ ਪਤੀਲੇ 'ਚ ਮੇਰੇ ਤੋਂ ਧਰਨੀ ਉਹਨੇ। ਕਾਫੀ ਭਾਰੀ ਆ, ਉਹ ਚੱਕਿਆ ਨਹੀਂ ਜਾਂਦਾ ਹਨਾ ਬੀਬੀ? ਖਾਸਾ ਭਾਰੀ ਆ ਨਾ ਉਹ।
8 ਕਿਲੋ ਦਾ।
8 ਕਿਲੋ ਦਾ, ਫਿਰ 8 ਕਿਲੋ ਦਾ ਕਿੱਥੇ ਚੱਕਿਆ ਜਾਊਗਾ ਹਨਾ?
ਹੁੰਦਾ ਚੱਕੂਗਾ ਨੂੰ।
ਹਾਂ, ਬਹੁਤ ਭਾਰੀ ਆ, ਤਾਂ ਕਰਕੇ ਫਿਰ ਕੁੱਕਰ 'ਚ ਧਰਾਂਗੇ, ਕਿਉਂਕਿ ਪਹਿਲਾਂ ਧਰਨੀ ਤੀ ਸਵੇਰੇ ਛੋਲੇ ਪਹਿਲਾਂ ਸੋਚ ਰਹੇ ਤੇ ਵੀ ਛੋਲੇ ਭਿਓ ਲੈਂਦੇ ਆ, ਵੀ ਛੋਲੇ ਵਾਲੀ ਬਣਾ ਲਾਂਗੇ।
ਅੱਛਾ, ਮੁੰਡਾ ਨਹੀਂ ਉਹਦੇ ਕੋਲ।
ਫਿਰ ਉਹ ਬੀਬੀ ਕਹਿੰਦੀ ਚੱਲ ਹਾਰੇ ਵਾਲੀ ਕਰ ਲਾਂਗੇ।
ਹੁਣ ਕਾਹਦੀ ਬਣਾਉਣੀ ਹੈ? ਹੁਣ ਕਾਹਦੀ ਬਣਾਉਣੀ ਹੈ?
ਹੁਣ ਫਿਰ ਬਣਾਵਾਂਗੇ ਮੂੰਗੀ ਛੋਲੇ।
ਸਾਬਤੀ ਸਾਬਤੀ।
ਸਾਬਤੀ ਬਣਾਉਣੀ ਮਾਸੀ, ਸਾਬਤੀ ਬਣਾਉਣੀ ਆ। ਸਾਬਤੀ ਮੂੰਗੀ ਛੋਲਿਆਂ ਦੀ ਦਾਲ ਬਣਾਵਾਂਗੇ। ਮਾਸੀ ਕਹਿੰਦੀ ਅੰਦਰ ਹੀ ਧਰ ਲਾਂਗੇ। ਤੇ ਉਧਰ ਦੇਖੋ ਦੋਨੇ ਭਾਈ ਮਾਸੜ ਜੀ ਹੋਣੀ, ਉਹ ਮਾਸੜ ਜੀ ਦੇ ਵੱਡਾ ਭਰਾ, ਦੋਨੇ ਭਾਈ ਸੁੱਤੇ ਪੈ ਕੇ ਫੋਨ 'ਚ ਜਿਹੜਾ ਸੋਸ਼ਲ ਮੀਡੀਆ ਤੇ ਰੰਗ ਢੰਗ ਆਂਦਾ ਏ ਉਹ ਦੇਖ ਰਹੇ ਨੇ। ਤੇ ਇੱਧਰ ਮਾਸੀ ਹੋਣੀ ਪ੍ਰੈਸ ਕਰ ਰਹੀਆਂ ਨੇ। ਤਿੰਨੇ ਬੈਠੀਆਂ ਨੇ, ਆਪਣੀਆਂ ਗੱਲਾਂ ਬਾਤਾਂ ਸੁਣਾਈ ਜਾ ਰਹੀਆਂ ਨੇ, ਰੰਗ ਰੰਗੀਲੇ ਪ੍ਰੋਗਰਾਮ ਪੇਸ਼ ਕਰੀ ਜਾ ਰਹੀਆਂ ਨੇ।
ਮਾਸੀਆਂ ਦੋ ਦੋ ਮਾਸੀਆਂ ਬੈਠੀਆਂ ਨੇ, ਦੋ ਨਾਨੀਆਂ ਬੈਠੀਆਂ ਨੇ।
ਹੋਰ ਆਪਣੇ ਰੰਗ ਬਰੰਗੇ ਪ੍ਰੋਗਰਾਮ ਦਿਖਾ ਰਹੀਆਂ ਨੇ।
ਹੁਣ ਮਿਲਦੇ ਆ ਤੁਹਾਨੂੰ ਥੋੜੀ ਦੇਰ। ਹਾਂ, ਇਹ ਦਾਦੀ ਸਾਨੂੰ ਤਿੰਨ ਵਾਰ ਸਵੇਰ ਦੀ ਕਹਿ ਗਈ ਵੀ ਤੁਹਾਡੇ ਚੌਲ ਧਰਾਂ, ਲਿਓ ਚੌਲ ਖਿਲਾਵਾਂ। ਅਸੀਂ ਕਿਹਾ ਵੀ ਪੁਰਾਣੇ ਪਹਿਲਾਂ ਦੇ ਪਏ ਆ ਬਈ, ਉਹੀ ਖਤਮ ਹੋ ਲੈਣ ਦੋ। ਹੋਰ ਮੈਂ ਰੋਟੀ ਬਣਾ ਰਹੀ, ਮੈਨੂੰ ਸਮਝ ਨਹੀਂ ਆ ਰਹੀ। ਮਾਸੀ ਕਹਿੰਦੀ ਗਾਜਰਾਂ ਵਾਲੇ ਚੌਲ ਬਣਾ ਕੇ ਖਿਲਾਉਂਗੀ। ਮੈਂ ਰੋਟੀ ਬਣਾ ਰਹੀ, ਮੈਨੂੰ ਸਮਝ ਨਹੀਂ ਆ ਰਹੀ ਵੀ ਕੀ ਕਹੀ ਜਾ ਰਹੀ ਹੈ, ਕਿਉਂਕਿ ਮਾਸੀ ਨੂੰ ਘੱਟ ਸੁਣਦਾ ਏ।
ਚੌਲ ਵੀ ਨਹੀਂ ਹੈਗੇ।
ਮਾਸੀ ਨੂੰ ਸੁਣਦਾ ਨਹੀਂ, ਸਾਨੂੰ ਬੋਲਣ ਨਹੀਂ ਦਿੰਦੀ। ਕਹਿੰਦੀ ਗਾਜਰਾਂ ਘਰੋਲ ਕੇ ਰੱਖ ਲਈ। ਮੈਂ ਕਿਹਾ ਮੈਨੂੰ ਲੱਗਿਆ ਕਿਤੇ ਉਹ ਬਣਾਣੀ ਹੋਣੀ ਸਬਜੀ ਸੁਬਜੀ ਜਾਂ ਵੀ ਕੁਝ ਬਣਾਉਣਾ ਹੋਣਾ। ਕਹਿੰਦੀ ਨਾ ਤੁਹਾਨੂੰ ਗਾਜਰਾਂ ਵਾਲੇ ਚੌਲ ਬਣਾ ਕੇ ਖਾਣੇ। ਮੈਂ ਕਿਹਾ ਨਾ ਮਾਸੀ, ਮੈਂ ਨਹੀਂ ਖਾਣੇ, ਕੱਲ ਦੇ ਚੌਲ ਖਾ ਰਹੇ ਆ।
ਇਹ ਗੱਲ ਨਹੀਂ।
ਹਾਂ।
ਮਾਸੀ ਨੂੰ ਸੁਣਦਾ ਹੀ, ਸਾਨੂੰ ਬੋਲਣ ਨਹੀਂ ਦਿੰਦੀ।
ਉਹੀ ਕਹਿ ਰਹੀ ਹਾਂ, ਮਾਸੀ ਨੂੰ ਆਪ ਤਾਂ ਸੁਣਦਾ ਨਹੀਂ, ਸਾਨੂੰ ਬੋਲਣ ਨਹੀਂ ਦਿੰਦੀ। ਹੋਰ ਦੇਖ ਲੈ, ਇੰਨਾ ਮਖੌਲ ਹੁੰਦਾ ਨਾ ਮਾਸੀ ਤੈਨੂੰ। ਹੈ ਮਾਸੀ, ਗਾਜਰਾਂ ਵਾਲੇ ਚੌਲ ਸਵੇਰ ਦੀ ਦੂਈ ਤੀ ਵਾਰ ਫੇਰ ਆ ਗਈ।
ਬਸ ਉਹ ਇੱਕ ਰੀਲ ਚੜ ਗਈ।
ਹਾਂ, ਤੀ ਵਾਰ ਫੇਰ ਆ ਗਈ, ਕਹਿੰਦੀ ਨਾ ਬਣਾ ਵੀ ਉਹ ਕਰੋੜ ਲੀਆਂ ਗਾਜਰਾਂ।
ਇਹਨਾਂ ਨੂੰ ਝਿਰੀ ਪੈ ਜਾਂਦੀ ਆ ਸਿੱਧੀ।
ਮਾਸੀ ਕਹਿੰਦੀ ਆ ਪਏ ਕੱਲ ਦੇ ਫਿੱਕੇ ਚੌਲ, ਆਹੀ ਲੈ ਜਾ, ਆਹੀ ਬਣਾ ਲਾ।
ਇਹਨਾਂ ਦੀ ਮਾਰੋ ਗਾਜਰਾਂ।
ਮੇਰੇ ਮੂਹਰੇ ਗਰਮ ਗਰਮ ਧਰਤੀ ਮਾਸੀ ਨੇ, ਕਹਿੰਦੀ ਜੇ ਹੁਣ ਜ਼ਿਆਦਾ ਬੋਲੇ ਤਾਂ ਜੀਭ ਪਰ ਲਾ ਦੂੰ। ਬੀਬੀ ਕਹਿੰਦੀ ਜ਼ਿਆਦਾ ਬੋਲੇ ਤਾਂ ਜੀਭ ਪਰ ਲਾ ਦੂੰ, ਹੈ ਨਾ ਬੀਬੀ?
ਨਾ, ਮੈਂ ਤਾਂ ਨਹੀਂ ਕਹਿੰਦੀ ਕੁਛ।
ਨਾ ਬੀਬੀ ਨਹੀਂ।
ਟੋਬੇ ਦਾ ਗਵਾਹ ਡੱਡੂ, ਮੈਂ ਥੋੜਾ ਬਣਨਾ।
ਹੈ, ਆਹ ਕਿਹੜੀ ਕਹਾਵਤ ਆ ਗਈ? ਟੋਬੇ ਦਾ ਗਵਾਹ ਡੱਡੂ।
ਹੋਰ ਫੇਰ ਝੂਠੀ, ਜੇ ਮੈਂ ਗੱਲ ਨਹੀਂ ਸੁਣੀ, ਮੈਂ ਕਿਵੇਂ ਕਹੂੰ?
ਹੋਰ।
ਤੈਨੇ ਕੱਟਤਾ।
ਕੀ?
ਨੀਤੂ ਨੇ।
ਹਾਂ, ਨੀਤੂ ਕਹਿੰਦੀ ਦੀਦੀ ਤੁਸੀਂ ਵੀਡੀਓ ਬਣਾਓ, ਮੈਂ ਕੈਮਰਿਆਂ 'ਚ ਨੂੰ ਦੇਖਦੀ ਆ ਕੌਣ ਕਿਆ ਉਹ ਕਰ ਰਿਹਾ, ਗੱਪਸ਼ਪ ਮਾਰ ਰਿਹਾ।
ਮੇਰੇ ਨਾਲ ਨਹੀਂ ਗੱਲ ਕਰਾਈ ਨੀਤੂ ਦੀ, ਦੇਖ ਲੈ।
ਕਿਉਂ, ਫੜਾਇਆ ਤਾਂ ਤੁਹਾਨੂੰ ਫੋਨ, ਜਦ ਤੁਹਾਡਾ ਧਿਆਨ ਵੀ ਨਹੀਂ ਤਾਂ ਹੁਣ ਜਾਣ ਕੇ ਵੀਡੀਓ 'ਚ ਬੁੱਲ ਕੱਢ ਕੇ ਦਿਖਾਤਾ।
ਜਦੇ ਉਹ ਕਹਿੰਦੀ ਬੀਬੀਆਂ ਨਾਲ ਗੱਲ ਕਰਾਉਣੀ ਆ, ਕਈ ਦਿਨ ਹੋ ਗਏ, ਮੇਰੇ ਨਾਲ ਤਾਂ ਗੱਲ।
ਬੀਬੀ ਨੇ ਫੋਨ ਫੜਾਇਆ ਨਹੀਂ? ਬੀਬੀ ਫੋਨ ਫੜਾ ਰਹੀ ਸੀ ਤੇ ਤੁਸੀਂ ਫੜਿਆ ਨਹੀਂ।
ਮੈਨੂੰ ਨਹੀਂ ਇਹਨੇ ਕਿਹਾ।
ਹਾਂ।
ਅੱਗੋਂ ਦਰਸ਼ਨ ਦੀ ਮੰਮੀ ਨੂੰ ਕਹਿੰਦੀ, ਤੂੰ ਗੱਲ ਕਰ।
ਆਏ ਮਾਂ ਤੂੰ ਗੱਲ ਕਰ ਲੈ, ਮੈਂ ਉਹਨੂੰ ਫੜਾ ਦੇ।
ਹੋਰ।
ਇਹ ਜਦੇ ਇਹਨੇ ਗਗਨੀ ਨੇ ਫੜ ਲਿਆ।
ਫਿਰ ਮੈਂ ਫੜ ਲਿਆ, ਜਦ ਫੜੇ ਨਹੀਂ ਰਹੇ ਤੇ ਬਈ ਹੁਣ ਕੁੜੀ ਦਾ ਫੋਨ ਤਾਂ ਫੜਨਾ ਹੀ ਤਾਂ, ਫੜੇ ਨਹੀਂ ਰਹੇ ਤੇ ਫਿਰ ਮੈਂ ਫੜਿਆ ਵਿਚਾਰੀ ਦਾ, ਮੈਂ ਕਿਹਾ ਲੈ ਮੈਂ ਗੱਲ ਕਰਦੀ ਆ, ਹਨਾ ਵੀ ਬੀਬੀ?
ਫੇਰ ਕਰ ਲਿਓ ਆਥਣੇ ਇੱਥੇ।
ਫੇਰ ਕਰ ਲਿਓ, ਫੇਰ ਆਜੂ ਫੋਨ।
ਉਹ ਤਾਂ ਕਾਲਜ ਜਾ ਰਹੀ ਆ ਹੁਣ।
ਹੈ।
ਹਾਂ, ਗਾਜਰਾਂ ਵਾਲੇ ਚੌਲ ਬਹੁਤ ਸੋਹਣੇ।
ਗਾਜਰਾਂ ਵਾਲੇ ਚੌਲ। ਆਹ ਦੇਖੋ, ਮਾਸੀ ਹੁਣ ਪੰਜਵੀਂ ਵਾਰ ਕਹਿ ਰਹੀ ਹੈ ਗਾਜਰਾਂ ਵਾਲੇ ਚੌਲ ਖਾਣੇ ਕਹਿੰਦੀ।
ਫੇਰ ਬਣਵਾ ਲਾਂਗੇ।
ਮਾਸੀ ਨੂੰ ਕਿੰਨੀ ਵਾਰ ਕਹਿ ਲਿਆ ਵੀ ਤੂੰ ਖਾਣੇ ਆ ਤਾਂ ਮਾਸੀ ਕਰ ਲਾ, ਕਿਸੇ ਨੇ ਨਹੀਂ ਖਾਣੇ, ਫਿੱਕੇ ਚੌਲ ਪਏ ਐ, ਉਹ ਕੱਲ ਦੇ ਖਤਮ ਹੋਣੇ ਚਾਹੀਦੇ।
ਮਾਸੀ ਪੰਜਵੀਂ ਵਾਰ ਪੁੱਛ ਰਹੀ ਹੈ ਗਾਜਰਾਂ ਵਾਲੇ ਚੌਲ। ਮੈਨੂੰ ਲੱਗਦਾ ਮਾਸੀ ਦਾ ਜੀ ਕਰ ਰਿਹਾ ਹਨਾ, ਹੈ ਨਾ ਮਾਸੀ? ਫਿਰ ਤੂੰ ਸਵੇਰ ਦੀ ਬਣਾ ਕੇ ਖਾ ਲੈਂਦੀ।
ਇਹ ਤਾਂ ਆਪੇ ਬਣਾ ਕੇ ਖਾ ਲੂੰ।
ਹੋਰ ਤੂੰ ਬਣਾ ਕੇ ਖਾ ਲੈਂਦੀ ਸਵੇਰ ਦੀ, ਜਦ ਇੰਨਾ ਜੀ ਕਰ ਰਿਹਾ ਤਾਂ।
ਇੱਕ ਨੂੰ ਸਮਝਾ ਤੇਰੀ ਮਾਸੀ ਆ, ਮਾਸੀ ਉਹਨੂੰ ਸਮਝਾਓ।
ਮਾਸੀ ਸਮਝਾਇਆ ਮਾੜਾ ਜਿਹਾ, ਮਾਸੀ ਸਮਝਾਈ, ਸਮਝਾ ਕੇ ਜਾ ਵੀ ਚੌਲ ਸਵੇਰ ਦੀ ਖਾ ਲੈਂਦੀ ਤੂੰ, ਸਮਝਾ ਕੇ ਜਾ, ਸਮਝਾ।
ਚੌਲ ਹੈ
ਅੱਛਾ ਵੀ ਆਏ ਕਰੇ ਤੇ ਸਮਝੂਗੀ, ਕਿਉਂਕਿ ਮਾਸੀ ਨੂੰ ਸੁਣਦਾ ਨਹੀਂ। ਉਹ ਮਾਸੀ ਬਾਲ ਖੁੱਲੇ ਨੇ।
ਪੋਨੀ ਕਰਾ ਲਾ।
ਕਰਾ ਲਾ। ਮੈਂ ਨਹੀਂ ਕਰਾਂਦੀ।
ਕਰਾ ਲਾ।
ਨਾ, ਪੂਰਾ ਵੀ ਨਹੀਂ।
ਕਿਉਂ?
ਕੇਸ ਨਹੀਂ ਕਟਾਈ ਕਰਦੇ।
ਫਿਰ ਤੂੰ ਉਹਨੂੰ ਸੁਝਾ ਦੇ।
ਇੱਕ ਵਾਰ ਰੀਝ ਪੂਰੀ ਕਰ ਲਈ ਮੈਂ ਬਸ, ਬਾਰੀ ਬਾਰੀ ਨਹੀਂ ਕਰਨੀ। ਇੱਕ ਵਾਰੀ ਮੈਂ ਸ਼ੋਰਟ ਬਾਲ ਕਰਾ ਲਏ ਤੇ ਜੀ ਤਾਂ ਬਥੇਰਾ ਕਰਦਾ ਏ, ਫਿਰ ਐ ਹੁੰਦਾ ਵੀ ਕੋਈ ਫੰਕਸ਼ਨ ਵਗੈਰਾ ਤਾਂ ਆ ਨਹੀਂ ਰਿਹਾ, ਕਿਆ ਕਰਾਵਾਂਗੇ ਹਨਾ। ਵੀ ਜੇ ਕੋਈ ਘਰ ਦਾ ਕੋਈ ਹੋਵੇ ਵਿਆਹ ਸ਼ਾਦੀ, ਫਿਰ ਤਾਂ ਆਪਣਾ ਫਿਰ ਕਰਾਈਏ ਵਾਲ।
ਯੂਵੀ ਦੇ ਵਿਆਹ ਨੂੰ ਕਰਾ ਲਈ।
ਸ਼ਾਰਟ ਗੰਜੀ ਹੋ ਜੂੰਗੀ, ਯੂਵੀ ਦੇ ਵਿਆਹ ਨੂੰ ਗੰਜੀ ਹੋ ਜੂੰਗੀ ਮੈਂ।
ਅੱਡੇ ਦਿਸੇਂਗੀ ਆ ਯੂਵੀ ਦੇ ਉਹਦੀ।
ਬੌਬੀ ਕੱਟ। ਸ਼ਾਰਟ ਵੀ ਨਹੀਂ ਕਰਾਂਦੀ, ਬੌਬੀ ਕੱਟੇ ਕਰਾ ਦੂੰਗੀ।
ਉਹ ਵੀ ਕੱਟ ਕਰਾ ਦੀ, ਅੱਡੇ ਦਿਸੇਂਗੀ ਵੀ ਆਹ ਸੱਸ ਆ ਮਾਡਲ।
ਮਾਡਰਨ।
ਮਾਡਰਨ ਸੱਸ ਆ।
ਜਦ ਵਾਲੀਆਂ ਤਾਂ ਸੱਸਾਂ ਮਾਡਲ ਹੋਣਗੀਆਂ।
ਹੈ।
ਜਦ ਵਾਲੀਆਂ ਸੱਸਾਂ ਮਾਡਲ ਹੋਣਗੀਆਂ।
ਮਾਡਰਨ ਸੱਸਾਂ ਹੋਣਗੀਆਂ, ਸਹੀ ਗੱਲ ਹੈ। ਬਾਰੀਆਂ ਬੀਬੀ, ਹਜੇ ਰੁਕੀ ਵੀ ਆ, ਹਜੇ ਰੁਕੀ ਆ, ਕਿਉਂਕਿ ਸਾਹਮਣੇ ਉਹ ਫਿਲਮ ਬਣ ਰਹੀ ਆ। ਬੀਬੀ ਫਿਲਮ। ਲੋ ਜੀ, ਆਪਾਂ ਤਾਂ ਆ ਗਏ ਬਾਹਰ। ਬੀਬੀ ਹੋਣੀ ਅੰਦਰ ਬੈਠੇ ਪਤਾ ਨਹੀਂ ਕੀ ਬੋਲੀ ਜਾ ਰਹੀਆਂ, ਸਮਝ ਨਹੀਂ ਆ ਰਿਹਾ। ਮੈਂ ਕਿਹਾ ਤਾਂ ਉਹਨਾਂ ਨੂੰ ਬਾਹਰ ਆ ਜਾਓ, ਪਰ ਸੁਣਦੀਆਂ ਕਿਹੜੇ ਕਿਸੇ ਦੀਆਂ ਹੈ ਨੇ।
ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂ, ਅੱਗੇ ਅੱਗੇ ਤਾਂ ਬੋਲੋ।
ਆਪਾਂ ਧਰਦੇ ਹਾਂ ਹੁਣ ਦਾਲ।
ਓਕੇ, ਆ ਦੇਖੋ ਬੀਬੀ ਨੇ ਚੁੱਲ੍ਹੇ ਕਿੰਨੇ ਸੋਹਣੇ ਬਣਾਤੇ।
ਸਲਾਹ ਤੇ ਵੀ ਕੁੱਕਰ ਚ।
ਵਿੱਚੇ ਫਰੂਟੀ ਗਈ, ਵਿੱਚ ਬਿਸਕੁਟ ਗਏ, ਕਿੰਨਾ ਕੁਝ ਪਚਾਤਾ ਤੁਸੀਂ ਚੁੱਲ੍ਹੇ 'ਚ ਦੇਖਿਓ।
ਪਹਿਲਾਂ ਕਹਿੰਦੇ
ਕਦੇ ਚਾਹ ਨਾਲ ਖਾਣ ਨੂੰ ਕੁਝ ਦਿਆ ਨਹੀਂ ਹੈਗਾ, ਬਿਸਕੁਟ ਚੁੱਲ੍ਹੇ 'ਚ ਜਾਲ ਤੇ।
ਇਹ ਅੱਜ ਦੇ ਥੋੜਾ ਜਿਹਾ।
ਹਾਂ, ਅੱਛਾ।
ਪਤਾ ਹੈ?
ਹੂੰ।
ਪਹਿਲਾਂ ਕਹਿੰਦੇ ਸੀ ਵੀ ਕੁੱਕਰ 'ਚ ਬਣਾਵਾਂ, ਕੁੱਕਰ 'ਚ ਮੈਂ ਕਦੇ ਮੂੰਗੀ ਦੀ ਦਾਲ ਧਰੀ ਨਹੀਂ।
ਅੱਛਾ, ਫਿਰ ਹੁਣ ਕਿਵੇਂ ਬਣਾਉਂਗੇ?
ਹੁਣ ਆ ਪਤੀਲੇ 'ਚ ਧਰ ਦਿੰਦੇ ਆ, ਪਾ ਕੇ ਰਿੱਝੀ ਜਾਊਗੀ।
ਓਕੇ।
ਇੱਥੇ ਕੀ ਕਰਨ ਲੱਗੇ ਆ? ਉਹ ਮੈਂ ਇੱਥੇ ਗੱਡੀ ਧੋਣੀ ਤੀ।
ਲੈ।
ਲੈ ਨਾਲੇ ਦੇ।
ਨਾ ਮੇਰੀ ਗੱਲ ਸੁਣਿਓ।
ਹੈਂ?
ਆ ਪਤੀਲਾ ਦੇਖੋ ਕਿੱਡਾ ਭਾਰੀ ਆ।
ਕੌਣ ਕਹਿੰਦਾ?
ਤੁਹਾਡੇ ਤੋਂ ਆ ਪਤੀਲਾ ਨਹੀਂ ਚੱਕਿਆ ਜਾਣਾ।
ਕਿਹਦੇ ਤੋਂ?
ਤੁਹਾਡੇ ਤੋਂ।
ਫੇ ਤੂੰ ਚੱਕ ਲਾ।
ਫਿਰ ਹੁਣ ਮੈਂ ਸਾਰੀ ਉਮਰ ਇੱਥੇ ਥੋੜਾ ਰਹੂੰਗੀ। ਐਡਾ ਭਾਰੀ ਪਤੀਲਾ।
ਕੌਣ ਕਹਿੰਦਾ?
ਆ ਦੇਖੋ, ਮਿੱਤੇ ਹੀ ਨਹੀਂ ਚੱਕਿਆ ਜਾ ਰਿਹਾ।
ਆ ਚੱਕਿਆ, ਆ ਕੀ ਹੋ ਗਿਆ ਹੁਣ?
ਜਿਵੇਂ ਕੁੰਡਾ ਨਹੀਂ ਹੁੰਦਾ ਉਹ ਜਿਹੜਾ ਪੱਥਰ ਦਾ, ਐਡਾ ਭਾਰੀ ਪਤੀਲਾ ਹੈ।
ਉਹ ਪਰਾਂ ਕਰ ਲੈ, ਕੱਪੜੇ ਕਾਲੇ ਹੋ ਗਏ।
ਕੱਪੜਿਆਂ ਨਾਲ ਲਾ, ਇਹਦੇ ਨਾਲ ਲਾ ਲਾ, ਆ ਦੇਖ। ਅਤੇ ਨਹੀਂ, ਤੇਰੀ ਮਾਸੀ ਨੂੰ ਪੁੱਛ, ਭਾਰੀ ਆ ਪਤੀਲਾ ਇਹ?
ਆ ਤਾਂ ਇਹ ਬੀਬੀ।
ਬਹੁਤ ਭਾਰੀ ਆ, 7 ਕਿਲੋ 8 ਕਿਲੋ ਦਾ ਯਾਰ।
ਉਹ ਨਹੀਂ ਮਾਸੜ ਜੀ, 8 ਕਿਲੋ ਦਾ ਪਤੀਲਾ ਹੈ।
ਆਹ ਤੋੜਤਾ ਪਤੀਲਾ ਉਹ।
ਫਿਰ ਮੈਂ ਉਹੀ ਤਾਂ ਗੱਲ ਕਹਿਣ ਲੱਗੀ ਤੇ ਜਿਹੜਾ ਬੀਬੀ ਨੇ ਇੰਨੀ ਮਿਹਨਤ ਕਰਕੇ ਚੁੱਲ੍ਹਾ ਬਣਾਇਆ ਆ, ਬੀਬੀ ਪਤੀਲਿਆਂ ਨੇ ਤੋੜਨਾ ਹੈ ਚੁੱਲ੍ਹਾ ਆ, ਜਿਹੜਾ ਚੁੱਲ੍ਹਾ ਮਿਹਨਤ ਨਾਲ ਬਣਾਇਆ
ਤਾਂ ਇਹਨੇ ਉਹ ਜ਼ੋਰ ਨਾਲ ਕਿਉਂ ਮਾਰਿਆ ਥੱਲੇ?
ਕੁਛ ਨਹੀਂ ਹੁੰਦਾ ਪੁੱਤ, ਕੁਛ ਨਹੀਂ ਹੁੰਦਾ, ਹੁਣ ਤਾਂ ਤਾਜ਼ੇ ਲੱਗੇ, ਹੁਣ ਟੁੱਟਦਾ ਨਹੀਂ ਹੈਗਾ ਤਾਜ਼ਾ।
ਹੈ।
ਜਿਵੇਂ ਮਰਜ਼ੀ ਤੋੜ ਦੇ, ਬੀਬੀ ਕਹਿੰਦੀ ਹੁਣ ਤਾਂ ਤਾਜ਼ਾ ਬਣਾਇਆ ਹੋਇਆ।
ਜਦ ਬਾਸਾ ਹੋ ਗਿਆ, ਕੌਣ ਬਣਾ ਕੇ ਜਾਊ ਦੁਬਾਰੇ?
ਕੋਈ ਨਾ, ਹੋਰ ਕਹੂੰਗੀ ਇਹਨੂੰ ਵੀ ਲਿਆਊਗੀ ਖਾਣਾ।
ਹੋਰ ਲਿਆਓ ਬੀਬੀ ਕਹਿੰਦੀ ਖੰਡ, ਫਿਰ ਜਦੇ ਬਣਾ ਦਾਂਗੇ।
ਲਓ ਜੀ, ਅਸੀਂ ਧਰਨ ਲੱਗੇ ਦਾਲ।
ਪਹਿਲਾਂ
ਦਾਲ ਪਹਿਲਾਂ ਹਾਰੇ ਚ ਧਰਨੀ ਤੀ, ਫਿਰ ਧਰਨੀ ਤੋਂ
ਪਹਿਲਾਂ ਇਹਦੇ ਵਿੱਚ ਤਾਂ ਕੁਝ ਮਚਾ ਲੈਂਦੀ ਅੱਗ।
ਉਹ ਪਹਿਲਾਂ ਐ ਤਾਂ ਪੁੱਛੋ, ਉਹ ਪਤੀਲਾ ਖਾਲੀ ਧਰਦੇ ਹੁੰਦੇ ਨੇ ਕਿ ਮੂੰਗੀ ਦੀ ਦਾਲ ਦਾ ਪਾਣੀ?
ਕੀ ਫਿਰ ਕੀ ਹੋ ਗਿਆ? ਪਹਿਲਾਂ ਮੈਂ ਕੁੱਕਰ ਧਰ ਕੇ ਬਾਅਦ ਚ ਫਿਰ ਦਾਲ ਪਾ ਦਿੰਦੀ ਆ, ਇਹਦਾ ਕੀ ਚੱਕਰ ਆ? ਹਲੇ ਕਿਹੜਾ ਦਾਲ ਬਣ ਰਹੀ ਆ ਬੀਬੀ।
ਇਹ ਤਾਂ ਪਹਿਲਾਂ ਰੋਟੀਆਂ ਬਣਾਉਂਦੀ ਹੁੰਦੀ ਆ, ਫਿਰ ਦਾਲ ਬਣਾਉਂਦੀ ਹੁੰਦੀ ਆ।
ਸਾਹਮਣੇ ਸੂਰਜ ਪੈ ਰਿਹਾ, ਇੰਨਾ ਸ਼ੁਕਰ ਮਾਸੜ ਮੂਹਰੇ ਖੜ ਗਿਆ ਸੂਰਜ ਦੇ, ਅੱਖਾਂ ਦੇ ਵਿੱਚ ਪੈ ਰਿਹਾ ਗਾ। ਲਓ ਜੀ, ਆਪਾਂ ਫਿਰ ਪਤੀਲੇ 'ਚ ਧਰਤੀ, ਹਾਰੇ 'ਚ ਬੀਬੀ ਦੇ ਪਤੀਲੇ 'ਚ
ਅੱਜ ਖਾਵਾਂਗੇ ਆਪਾਂ ਮੂੰਗੀ ਛੋਲੇ ਦਾਲ।
ਉਹ ਦੇਖਿਓ, ਸਾਬਤੀ ਮੂੰਗੀ ਆ, ਦਾਲ ਛੋਲਿਆਂ ਦੀ ਆ, ਤੁਸੀਂ ਆ ਸਾਬਤੇ ਛੋਲੇ ਪਾਓ ਵਿੱਚ।
ਪਾਣੀ।
ਨਾ ਨਾ, ਦਲੇ ਵੀ ਪਾਵਾਂਗੇ।
ਐਹੀ ਹੁੰਦੀ ਆ ਮੂੰਗੀ ਛੋਲੇ, ਅਸੀਂ ਏਦਾਂ ਹੀ ਧਰਦੇ ਆ। ਹੋਰ ਹੁਣ ਜੇ ਤੁਸੀਂ ਨਹੀਂ ਖਾਂਦੇ, ਫਿਰ ਇਹਦਾ ਮਤਲਬ ਇਹ ਬਣਦੀ ਨਹੀਂ ਹੈਗੀ? ਬਣਦੀ ਆ।
ਜੇ ਉਧਰ ਵੀ ਸਾਬਤ ਆ ਤਾਂ ਦੂਏ ਵੀ ਸਾਬਤੇ ਹੋਣੇ ਚਾਹੀਦੇ।
ਓਕੇ, ਸਾਰਾ ਕੁਝ ਸਾਫ ਹੀ ਆ, ਟੁੱਟ ਜੂਗਾ ਪਰ ਸਾਰਾ ਕੁਝ ਰਿੱਝ ਰਿੱਝ ਕੇ।
ਤੂੰ ਹੁਣ ਫਟਾਫਟ ਬਣਾ ਦੇ ਇੱਥੇ ਬੈਠ ਕੇ, ਅੱਗ ਨਾ ਬੁਝਣ ਦਈ, ਅੱਗ ਨਾ ਬੁਝਣ ਦਈ ਬਸ।
ਓਕੇ, ਉਰੀ ਬੈਠੀ ਰਹਾ।
ਨਹੀਂ, ਉੱਪਰ ਬੈਠ ਜਾ ਪਤੀਲੇ ਤੇ।
ਹਾਂ, ਪਤੀਲੇ ਨੇ।
ਜਿਹੜੇ ਤੇ ਆਲੂ ਛਿੱਲੇ ਤੀ ਉਹਨੇ ਫੋਲਕ ਜੇ ਕਿੱਥੇ ਸਿੱਟੇ ਤੀ?
ਮੈਂ ਨਹੀਂ ਛਿੱਲੇ ਹੈਗੇ, ਬੀਬੀ ਨੇ ਛਿੱਲੇ ਤੇ। ਬੀਬੀ ਕਿੱਥੇ ਸਿੱਟੇ ਤੇ ਸਭ ਫੋਲਕ?
ਜਿਹੜੇ ਛਿੱਲੇ ਤੇ
ਹਾਂ,
ਹਾਂ,
ਇਹਦੇ ਵਿੱਚ ਪਾ ਕੇ ਗਈਆਂ।
ਉਹ ਸਾਰੇ ਔਗੀ ਨੇ ਖਾ ਲਏ।
ਆਏ ਤਾਂ ਆ ਕੱਟਣ ਵਾਲੇ ਚ।
ਬੀਬੀ ਸਿੱਟ ਕੇ ਗਈ ਤੀ। ਬੀਬੀ ਉਹ ਬੀਬੀ ਔਗੀ ਨੂੰ ਊਟ ਪਾੜ ਉਹ ਊੜਕ ਵਾਲੇ ਪਾਈ ਜਾਂਦੀ ਆ।
ਨਾ ਨਾ ਨਾ, ਮੈਂ ਇਹਨੂੰ ਕੁਛ ਨਹੀਂ ਖਿਲਾਇਆ ਹੈਗਾ।
ਔਗੀ ਸਾਰੇ ਛਿੱਲ ਕੇ ਖਾ ਕੇ ਆ ਖੰਡਾ ਤੇ ਵਿਹੜੇ 'ਚ ਫਿਰ ਆ।
ਹਾਏ, ਕੱਲ ਪਤਾ ਨਹੀਂ ਆ, ਕੱਲ ਬੀਬੀ ਨੇ ਆਲੂਆਂ ਦੇ ਦੂਏ ਛਿਲਕੇ ਪਾਏ ਤੇ ਅੱਜ ਵਿੱਚ ਕਹਿੰਦੀ ਲੈ ਨਹੀਂ ਖਾ ਲੈ।
ਹੋਰ ਉਹ ਤਾਂ ਪਏ ਉਰੀ ਪਏ ਰਹੇ ਨੇ ਅੱਗੇ ਥੋੜੀ
ਆਲੂ
ਹੂੰ।
ਜਿਹੜਾ ਦਿਨ ਦਾ ਘੰਟੇ
ਬਾਅਦ ਚ ਫੇਰ ਆ ਕੇ ਬਣਾ ਦੂੰ, ਤਦ ਇਹਨੂੰ ਤਿਆਰ ਕਰੇਂਗੀ।
ਹੂੰ।
ਆਹ ਕੀ ਤਿਆਰ ਕਰ ਰਹੀ ਹੈ? ਬੇਲਪੁਰੀ?
ਬੇਲਪੂਰੀ। ਇਹ ਚ ਕੀ ਪੁੱਛਣ ਦੀ ਲੋੜ ਆ ਵੀ ਕੀ ਤਿਆਰ ਕਰੀ ਬੇਲਪੂਰੀ। ਪਕੌੜੀਆਂ ਦਾ ਬੈਟ ਵਿਆ ਤਾਂ ਕੋਠੜੀ ਚ ਪਿੱਛੇ
ਨਹੀਂ ਨਹੀਂ, ਕੋਠੜੀ ਚ ਉਹ ਡੱਬੇ ਚ
ਡੱਬੇ ਚ, ਕੋਠੜੀ ਚ ਡੱਬਾ ਪਿਆ ਜਿਹੜਾ।
ਉਹ ਵੀ ਪਏ ਹੋਣੇ ਖਿਲਾਉਣੇ
ਕੀ ਖਿਲੌਣੇ? ਹਾਂ, ਖਿਲੌਣੇ ਕੀ?
ਦੀਵਾਲੀ ਦੇ।
ਅੱਛਾ, ਖਿਲੌਣੇ ਕਿ ਨਹੀਂ ਮੈਂ, ਹਾਂ ਉਹ ਇਹ ਜਿੱਥੇ ਉਹ ਡੱਬਾ ਪਿਆ, ਆਹ ਪਕੌੜੀ ਦਾ ਪੈਕਟ ਕੱਢਿਆ, ਉੱਥੇ ਹੀ ਉਹ ਪਏ ਤੇ ਖੇਡ।
ਕਾਹਦੇ ਖੇਤ ਤੇ?
ਫਿਰ ਮੈਂ ਸੋਚਿਆ, ਮੇਰੇ ਮਨ 'ਚ ਖਿਆਲ ਆ ਗਿਆ ਵੀ ਕਿਉਂ ਨਾ ਇਹਨਾਂ ਦੀ ਬੇਲਪੂਰੀ ਬਣਾਈ ਜਾਏ, ਸਮਾਨ ਵੀ ਪਿਆ ਤਾਂ। ਚਲੋ ਹੈ ਨਾ ਵੀ ਬੀਬੀ?
ਬਣਾ ਲੈ ਵਧੀਆ।
ਬੀਬੀ ਖਾ, ਤੂੰ ਖਾਣੀ ਹੈ ਬੇਲਪੂਰੀ?
ਕਿ ਮੈਂ ਤਾਂ ਖਾ ਲਈ ਬਸ ਆਪਣੀ।
ਖਾ ਲਈ ਬੀਬੀ, ਨਵੇੜ ਤਾਂ ਕੰਮ ਬੀਬੀ ਨੇ ਤਾਂ, ਬੇਲਪੂਰੀ ਨਹੀਂ ਖਾਂਦੀ। ਬੀਬੀ ਕਹਿੰਦੀ ਤੁਸੀਂ ਛਕੋ। ਬੀਬੀ ਤੂੰ ਬੀਬੀ, ਉਹ ਬੀਬੀ ਘੱਟ ਬੋਲਦੀ ਆ।
ਕਹਿ ਦੇ ਕਿ ਮੈਂ ਤਾਂ ਖਾ ਲਈ ਬੇਲਪੂਰੀ।
ਖਾ ਲਾਂਗੇ।
ਖਾ ਲਾਂਗੇ।
ਖਾਊਗੀ ਇਹ ਤਾਂ।
ਐਵੇਂ ਹੀ ਕੁੜਮਣੀ ਦਾ ਕਹਿਣਾ ਨਹੀਂ ਮੰਨਣਾ ਹੈਗਾ। ਖਾ ਲਾਂਗੇ।
ਵੀ ਮੈਂ
ਕੁੜਮਣੀ ਦਾ ਤਾਂ ਖਾ ਲਈ।
ਆਹ ਫਿਰ ਮੇਰੇ ਤਾਂ ਦੰਦ ਨਹੀਂ ਪੁੱਤ ਮੇਰੇ ਖਾਣਗੇ, ਮੈਂ ਇਹ ਜਿਹੀ ਕਿੱਟੀ
ਹੋਰ ਹਰੀਆਂ ਮਿਰਚਾਂ ਦੋਏ ਪਾ ਲਾ ਹਨਾ, ਬਸ ਦੋਏ ਬਹੁਤ ਨੇ,
ਜਾਂ ਗੱਠੇ ਪਾ ਰਹੀਆਂ ਨੇ, ਫਿਰ ਖਾ ਜਮੀ ਨਹੀਂ ਖਾਇਆ ਜਾਣਾ।
ਕੀ?
ਬਸ ਬਹੁਤ ਨੇ ਦੋ ਹਨਾ। ਫਿਰ ਮੂੰਹ ਚ ਆ ਗਈ ਫਿਰ ਮਾਸਾ ਟੱਪੂ ਹਨਾ।
ਹੋਰ।
ਵੀ ਮਿਰਚ ਪਾਤੀ, ਬਹੁਤ ਨੇ ਦੋ। ਬਾਕੀ ਟਮਾਟਰ ਪਾ ਲਏ, ਪਿਆਜ਼ ਪਾ ਲਏ, ਨਿੰਬੂ ਅਸੀਂ ਬਾਹਰ ਤੇ ਤੋੜ ਲਿਆਏ। ਆਹ ਪਕੌੜੀਆਂ ਦਾ ਪੈਕਟ ਆ, ਸਾਰਾ ਵਿੱਚ ਪਾ ਕੇ ਨਿੰਬੂ ਰਸ ਨਿਚੋੜ ਕੇ ਬੇਲਪੂਰੀ ਸਾਡੀ ਤਿਆਰ।
ਬੇਲਪੂਰੀਆਂ ਇਕੱਠਿਆਂ ਨਾਲ ਬਣ ਜਾਂਦੀ ਹੈ।
ਵੈਸੇ ਤਾਂ ਮੈਂ ਪੀਜ਼ਾ ਸੌਸ ਵੀ ਲਿਆਈ, ਆ ਵੀ ਵਿੱਚ ਮਿਕਸ ਕਰ ਦਣੀ, ਪੀਜ਼ਾ ਸੌਸ ਨਾਲ ਵੀ ਵਧੀਆ ਲੱਗਦੀ ਆ।
ਨਾ ਬੇਲਪੂਰੀ ਬਲੈਡ ਬਰੂਡ ਬਰੈਡ ਬਰੂਡ ਉਹ।
ਨਹੀਂ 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 ਮੈਂ ਬੀਬੀ, ਬਸ ਆ ਪਕੌੜੀਆਂ ਆਹੀ ਮਿਕਸ ਕਰਨਾ, ਪਿਆਜ਼ ਹਰਾ ਸਾਰੇ ਬਸ।
ਅੱਛਾ।
ਹਾਂ, ਫਿਰ ਤੁਸੀਂ ਐ ਕਰਿਓ, ਆਂਦੇ ਹੋਏ ਚਮਚੇ ਚੱਕ ਲਿਆਇਓ, ਠੀਕ ਆ?
ਠੀਕ ਆ, ਹੁਣ ਚੱਲ।
ਲੋ ਜੀ, ਆਪਣੀ ਦਾਲ ਗਈ ਬਣ ਤੇ ਆ ਦੇਖੋ ਦਾਲ ਕਿੰਨੀ ਵਧੀਆ ਬਣੀ, ਬਹੁਤ ਖਾਣ 'ਚ ਨਾ ਬੜੀ ਸਵਾਦ ਹੈ, ਕਿਉਂਕਿ ਮੈਂ ਖਾ ਕੇ ਦੱਸ ਰਹੀ ਹਾਂ। ਖਾ ਲਈ ਤੀ ਪਹਿਲਾਂ, ਜਦ ਬੇਲਪੂਰੀ ਖਾ ਕੇ ਆਏ ਤੇ ਜਦ ਮੈਂ ਆਪਣੀ ਕਾਲਜ ਚੱਕ ਕੇ ਉਰੇ ਨੂੰ ਆ ਗਈ ਤੀ, ਮਾਸੀ ਨੇ ਦਾਲ ਤਾਰੀ ਹੋਤੀ ਅਜੇ ਵੀ ਦਾਲ ਬਣ ਗਈ। ਤੇ ਜਦੇ ਮੈਂ ਫਿਰ ਖਾ ਕੇ ਦੇਖੀ, ਇੰਨੀ ਟੇਸਟੀ ਦਾਲ ਬਣੀ ਹੋਈ ਆ। ਮਾਸੀ ਤੇਰੀ ਉਂਗਲੀ ਆ ਰਹੀ ਕੈਮਰੇ ਦੇ ਮੂਹਰੇ ਤੇ ਨਾ ਹੁਣ ਚੱਕੀ ਐ ਤਾਂ ਕਰਕੇ। ਪਰ ਇਹ ਹੁਣ ਤੜਕਾ ਅੰਦਰ ਮੈਂ ਲਾ ਲਿਆ ਹੀ, ਹੁਣ ਆਪਾਂ ਸਬਜ਼ੀ ਕੁੱਕਰ 'ਚ ਕੱਢ ਦਿੰਦੇ ਹਾਂ ਦਾਲ, ਫਿਰ ਪਤੀਲਾ ਬਾਹਰ ਮਾਸੀ ਮਾਂਜ ਦੂਗੀ ਬਾਹਰ ਹੀ, ਅਸੀਂ ਵੀ ਬਾਹਰ ਹੀ ਮਾਂਜਦੇ ਆ ਹੀ ਪਤੀਲੇ ਪਤੂਲੇ।
ਉੱਥੇ ਰੱਖਦਾ।
ਤੇ ਇੱਧਰ ਨਾ ਫਿਰ ਅੱਜ ਬੀਬੀ ਦੇ ਚੁੱਲ੍ਹੇ ਬਣਾਉਣ ਤੋਂ ਬਾਅਦ ਅਸੀਂ ਪਹਿਲਾਂ ਉਹ ਕਰਿਆ ਏ।
ਬੀਬੀ ਨੇ ਚੁੱਲ੍ਹੇ ਬਣਾਏ, ਨਾਲ ਨਬੂ ਦੀ ਮੰਮੀ ਲੱਗੀ, ਗਗਨੀ ਲੱਗੀ, ਤਾਂ ਅਸੀਂ।
ਇਹ ਤੋਂ ਮੈਂ ਤਾਂ ਮਾੜਾ ਜਿਹਾ ਫੇਰਿਆ ਤਾਂ ਸਵੇਰੇ ਉਹ, ਬਾਕੀ ਇਹਦੀ ਦਾਦੀ ਹਰ ਉਹ ਬੀਬੀ ਨੇ ਬਣਾਏ ਆ ਦੋ ਹੁਣ ਜ਼ਿਆਦਾ, ਕਿਉਂਕਿ ਮੈਂ ਜ਼ਿਆਦਾ ਕਰ ਨਹੀਂ ਨਾ ਸਕਦੀ, ਮੈਂ ਪੋਚੇ ਲਾਇਆ ਬਸ, ਮੈਨੂੰ ਕਰਨਾ ਨਹੀਂ ਨਾ ਆਉਂਦਾ।
ਹਾਂ। ਹੂੰ। ਬਾਕੀ ਅਸੀਂ ਵੀਡੀਓ ਬਾਕੀ ਬੀਬੀ ਬਿਠਾਤੀ ਤੀ ਥੋੜਾ ਜਿਹਾ ਚਿਰ।
ਹਾਂ ਇੱਧਰ
ਫਿਰ ਇੰਨਾ ਬੀਬੀ ਤੋਂ ਵੀ ਨਹੀਂ ਬਣਦਾ ਨਾ ਵਿਚਾਰੀ ਤੋਂ।
ਨਾ ਨਾ, ਬੀਬੀ ਮਿੱਟੀ ਵਾਲੇ ਭਾਂਡਿਆਂ 'ਚ ਬਣਾਉਣ ਦਾ ਐਕਸਪਰਟ ਆ, ਤਾਂ ਕਰਕੇ ਬੀਬੀ ਨੇ ਥੋੜਾ ਜਿਹਾ ਕੰਮ ਕਰਵਾਇਆ ਤਾਂ ਵੀ ਚਲੋ ਪੁਰਾਣਾ ਬੰਦਾ ਹੁੰਦਾ ਹੁੰਦਾ ਜਿਹੜਾ ਉਹ ਪੱਕਾ ਹੁੰਦਾ ਨਾ ਕੰਮਾਂ 'ਚ, ਬਜ਼ੁਰਗ ਹੁੰਦਾ ਜਿਹੜੇ ਹਨਾ।
ਹੂੰ।
ਲਓ ਜੀ, ਆਪਾਂ ਕੱਢ ਦਈਏ ਦਾਲ। ਦਾਲ ਗਾੜੀ ਜੀ ਹੋ ਰਹੀ ਆ ਹਨਾ।
ਹੂੰ।
ਦਾਲ ਬਹੁਤ ਸਵਾਦ ਬਣੀ ਹੈ ਬਈ। ਮੈਂ ਮੂੰਗੀ ਦੀ ਦਾਲ ਨਾ ਕੱਲੀ ਕਦੇ ਖਾਂਦੀ ਨਹੀਂ, ਮਾਸੀ ਨੇ ਮੇਰੇ ਕਹਿਣ ਤੇ ਚੱਲ ਛੋਲੇ ਵੀ ਪਾਏ ਐ, ਥੋੜੇ ਜਿਹੇ ਪਾਏ ਆ, ਜ਼ਿਆਦਾ ਨਹੀਂ ਪਰ ਪਾਏ ਜ਼ਰੂਰ ਐ। ਅਸੀਂ ਤਾਂ ਮੂੰਗੀ ਛੋਲਿਆਂ ਦੀ ਬਣਾਉਂਦੇ ਆ, ਛੋਲੇ ਜ਼ਿਆਦਾ ਹੁੰਦੇ ਨੇ, ਪਰ ਇੱਥੇ ਮੂੰਗੀ ਦੀ, ਹਰੀ ਮੂੰਗੀ ਦੀ ਦਾਲ ਖਾਈ, ਹਾਏ ਹਾਏ ਇੰਨੀ ਸਵਾਦ ਦਾਲ।
ਨਾਲੇ ਬਣਦੇ ਨਾ।
ਮੈਨੂੰ ਆਪਣੇ ਚਾਹੇ ਹਾਰੇ 'ਚ ਨਹੀਂ ਬਣਾਈ ਹੈਗੀ, ਨਾਨੀ ਨੂੰ ਕਿਹਾ ਤਾਂ ਵੀ ਮੈਂ 20 ਸਾਲ ਪੁਰਾਣੀ ਜਿਹੜੀ ਨਾਨਕੇ 20-25 ਸਾਲ ਪੁਰਾਣੀ ਨਾਨਕੇ ਖਾਂਦੇ ਹੁੰਦੇ ਵੀ ਉਹ ਖਾਣੀ ਆ, ਪਰ ਉਹੀ ਟੇਸਟ ਆ ਦਾਲ 'ਚ ਆਇਆ ਏ
ਐਵੇਂ ਬਣਦੀ ਆ ਉਰੇ ਇਹਦੇ ਚ।
ਬਾਅਦ ਜਿੱਥੇ ਵੀ ਇਹਦਾ ਮਤਲਬ ਐ ਪਤਾ ਲੱਗ ਗਿਆ, ਜਿੱਥੇ ਆਪਣੀ ਬੀਬੀ ਹੈ, ਨਾਨੀ ਹੈ ਨਾ, ਉੱਥੇ ਦਾਲ ਵਧੀਆ, ਕਿਉਂਕਿ ਉਹਦੇ ਮਾੜੇ ਮੋਟੇ ਹੱਥ ਤਾਂ ਲੱਗੇ ਵੀ ਆ ਨਾ।
ਕੁਛ ਆ ਪਤੀਲਾ ਦੂਜਾ ਨਾ ਭਰਤ ਦਾ। ਨਾ ਸਾਡੇ ਅੱਗੇ ਵੀ ਐਵੇਂ ਦੋ ਦੋ ਘੰਟਿਆਂ ਚ ਰਿੱਝ ਜਾਂਦੀ ਆ ਆਪਣੇ
ਹਾਂ, ਦਾਲ ਬਹੁਤ ਸਵਾਦ ਬਣੀ। ਹਾਂ, ਰਿੱਝ ਵੀ ਬੜੀ ਜਲਦੀ ਗਈ ਬੀਬੀ ਯਾਰ, ਮੈਂ ਤਾਂ ਆਪ ਹੈਰਾਨ ਮੰਨ ਗਈ ਵੀ ਰਿੱਝ ਵੀ ਗਈ, ਜਦ ਖਾ ਦੇਖੀ ਆ ਕੇ ਉਦੋਂ ਰਿੱਝੀ ਪਈ।
ਮੂੰਗੀ। ਹੂੰ। ਹੂੰ।
ਬਸ ਫੋਟੋ ਖਿੱਚ ਦੋ।